ਅੱਗ ਤੇ ਬਰਫ਼, ਘਮੰਡ ਤੇ ਸਬਰ ਦੀ ਡੂੰਘੀ ਕਹਾਣੀ। ਇੱਕ ਪਾਸੇ ਅੱਗ ਸੀ ਤੇ ਦੂਜੇ ਪਾਸੇ ਬਰਫ਼। ਦੋਵੇਂ ਇੱਕ ਦੂਜੇ ਵੱਲ ਤੱਕ ਰਹੇ ਸਨ, ਪਰ ਨਜ਼ਰਾਂ ਇੱਕੋ ਜਿਹੀਆਂ ਨਹੀਂ ਸਨ। ਅੱਗ ਦੇ ਅੰਦਰ ਘਮੰਡ ਸੀ, ਬਰਫ਼ ਅੰਦਰ ਸਬਰ। ਅੱਗ ਹੱਸ ਕੇ ਬੋਲੀ, "ਜੇ ਮੈਂ ਤੇਰੇ ਵੱਲ ਆ ਗਈ ਤਾਂ ਤੇਰਾ ਕੁਝ ਨਹੀਂ ਰਹਿਣਾ।" ਬਰਫ਼ ਚੁੱਪ ਰਹੀ। ਉਹ ਜਾਣਦੀ ਸੀ, ਹਰ ਗੱਲ ਦਾ ਜਵਾਬ ਸ਼ਬਦਾਂ ਨਾਲ ਨਹੀਂ ਹੁੰਦਾ। ਅੱਗ ਨੇ ਆਪਣੇ ਆਪ ਨੂੰ ਹੋਰ ਤੇਜ਼ ਕੀਤਾ। ਲਪਟਾਂ ਉੱਚੀਆਂ ਹੋ ਗਈਆਂ, ਸ਼ੋਰ ਵੱਧਦਾ ਗਿਆ। ਲੋਕ ਸਮਝਣ ਲੱਗੇ, ਹੁਣ ਬਰਫ਼ ਬਚੇਗੀ ਨਹੀਂ। ਜਦੋਂ ਅੱਗ ਦੇ ਕਦਮ ਵਧਿਆ, ਬਰਫ਼ ਪਿਘਲਣ ਲੱਗੀ। ਇਹ ਵੇਖ ਕੇ ਅੱਗ ਹੌਲੀ-ਹੌਲੀ ਹੱਸਣ ਲੱਗ ਪਈ। ਕਹਿੰਦੀ, "ਵੇਖਿਆ, ਮੈਂ ਕਿਹਾ ਸੀ ਨਾ ਤੇਰਾ ਕੁਝ ਨਹੀਂ ਬਚਣਾ।" ਪਰ ਅੱਗ ਇਹ ਨਹੀਂ ਸਮਝੀ ਕਿ ਬਰਫ਼ ਪਿਘਲ ਰਹੀ ਸੀ, ਖਤਮ ਨਹੀਂ ਹੋ ਰਹੀ ਸੀ। ਬਰਫ਼ ਦਾ ਪਾਣੀ ਚੁੱਪਚਾਪ ਰਸਤਾ ਬਣਾਉਂਦਾ ਅੱਗ ਵੱਲ ਹੀ ਵੱਧਦਾ ਰਿਹਾ। ਬਰਫ਼ ਨੇ ਕੁਝ ਨਹੀਂ ਕਿਹਾ, ਉਹ ਸਿਰਫ ਆਪਣਾ ਰੂਪ ਬਦਲਦੀ ਰਹੀ। ਅੱਗ ਆਪਣੇ ਘਮੰਡ ਵਿੱਚ ਹੋਰ ਭੜਕਣ ਲੱਗੀ। ਸੋਚਿਆ, ਮੈਂ ਤਾਂ ਜਿੱਤ ਰਹੀ ਹਾਂ। ਪਰ ਜਿਵੇਂ-ਜਿਵੇਂ ਬਰਫ਼ ਦਾ ਪਾਣੀ ਨੇੜੇ ਆਇਆ, ਅੱਗ ਦੀਆਂ ਲਪਟਾਂ ਕਮਜ਼ੋਰ ਹੋਣ ਲੱਗੀਆਂ। ਅੱਗ ਨੇ ਜ਼ੋਰ ਲਾਇਆ, ਪਰ ਘਮੰਡ ਨੇ ਅੱਖਾਂ ਬੰਦ ਕਰ ਦਿੱਤੀਆਂ। ਉਹ ਇਹ ਵੇਖ ਨਹੀਂ ਸਕੀ ਕਿ ਉਹ ਆਪਣੇ ਆਪ ਨੂੰ ਹੌਲੀ-ਹੌਲੀ ਸਾੜ ਰਹੀ ਹੈ। ਆਖਿਰਕਾਰ ਪਾਣੀ ਨੇ ਅੱਗ ਨੂੰ ਛੂਹ ਲਿਆ। ਨਾ ਕੋਈ ਧਮਾਕਾ ਹੋਇਆ, ਨਾ ਕੋਈ ਸ਼ੋਰ। ਅੱਗ ਬੁਝ ਗਈ, ਆਪਣੇ ਹੀ ਘਮੰਡ ਕਰਕੇ। ਅਤੇ ਬਰਫ਼, ਉਹ ਪਿਘਲ ਕੇ ਵੀ ਮੌਜੂਦ ਰਹੀ। ਰੂਪ ਬਦਲਿਆ, ਅਸਤਿਤਵ ਨਹੀਂ। ਇਸ ਲਈ ਕਹਾਣੀ ਇਹ ਨਹੀਂ ਕੌਣ ਸੜਿਆ ਜਾਂ ਕੌਣ ਪਿਘਲਿਆ। ਕਹਾਣੀ ਇਹ ਹੈ ਕਿ ਘਮੰਡ ਤਾਕਤ ਨੂੰ ਖਾ ਜਾਂਦਾ ਹੈ ਤੇ ਸਬਰ ਹਮੇਸ਼ਾ ਰਸਤਾ ਲੱਭ ਲੈਂਦਾ ਹੈ।
ਸਿੱਖਿਆ।
ਜ਼ਿੰਦਗੀ ਵਿੱਚ ਅੱਗ ਵਰਗਾ ਘਮੰਡ ਨਹੀਂ, ਬਰਫ਼ ਵਰਗਾ ਸਬਰ ਰੱਖੋ, ਕਿਉਂਕਿ ਜੋ ਸਬਰ ਕਰਦਾ ਹੈ, ਉਹ ਆਖਿਰਕਾਰ ਬਚਦਾ ਵੀ ਹੈ ਤੇ ਜਿੱਤਦਾ ਵੀ ਹੈ। ਜੇ ਤੁਹਾਨੂੰ ਇਹ ਕਹਾਣੀ ਚੰਗੀ ਲੱਗੀ ਹੋਵੇ ਤਾਂ ਇਸ ਵੀਡੀਓ ਨੂੰ ਲਾਈਕ ਕਰੋ, comment ਕਰਕੇ ਦੱਸੋ ਤੁਸੀਂ ਅੱਗ ਹੋ ਜਾਂ ਬਰਫ਼, ਤੇ share ਕਰਨਾ ਨਾ ਭੁੱਲਿਓ।